ਸਰ ਅੱਜ ਸਵੇਰੇ ਸਾਡੀ ਬ੍ਰਾਂਚ IDBI ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗਨ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ ਸਰ ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਹਾਂ ਉਹ ਲਾਕਡਾਊਨ ਹੈਗਾ ਬੋਲੀ ਨਹੀਂ ਚੱਲਣੀ ਚਾਹੀਦੀ ਹੈ ਕਿਸੇ ਵੀ ਕੋਈ ਵੀ ਵੱਡਾ ਹਾਸਾ ਵਾਪਸ ਆ ਸਕਦਾ ਜੀ ਠੀਕ ਹੈ ਨਾ ਸਰ ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤੇ ਇਹ ਕਿਹਾ ਕਿ ਉਹ ਲੌਕਡ ਕੰਡੀਸ਼ਨ ਚ ਸੀਗਾ ਪਰ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲ ਪੁਲਿਸ ਕੰਪਲੀਟ ਕੀਤੀ ਹੈ ਜੀ ਰਿਕੁਐਸਟ ਚਾਪਾ ਦੇ ਰਹੇ ਆਂ ਪੁਲਿਸ ਨੂੰ ਰਿਗਾਰਡਿੰਗ ਐਸ ਇਨਸੀਡੈਂਟ ਦੇ ਰਿਗਾਰਡ ਕਿ ਆਪਾਂ ਐਸਪੀ ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜੇ ਹਾਂ ਤੇ ਆਪਣਾ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੰਦ ਚੱਲ ਰਿਹਾ ਬੋਕੀ ਦੇ ਅਸਿਸਟੈਂਟ ਵੀ ਨੰਬਰ 2 ਤੋਂ ਵੀ ਕੁਝ ਜਾਣਕਾਰੀ ਮਿਲ ਗਈ ਆਗੇ ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ ਉਹ ਦੇ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ ਉਹ ਕੋਈ ਕੈਸ਼ ਲੈ ਕੇ ਇੱਥੇ ਆਇਆ ਸੀ ਤੇ ਉਹ ਨਾਲ ਆਇਆ ਸੀ ਤੇ ਉਹ ਜਦੋਂ ਅੰਦਰ ਆਇਆ ਉਹਦੇ ਕੋਲ ਜਿਹੜੀ ਗੈਲੀ ਦੇ ਕੋਲ ਤੇ ਜਿਹੜੀ ਜਿਹੜੀ ਗਨ ਹੈ ਫਿਰ ਦੇਖੀ 12 ਬੋਕੀ ਜਿਹਦੇ ਬਾਅਦ ਇਹਨੇ ਉਹ ਨੋਟਿਸ ਹੀ ਗੱਲ ਕੋਈ ਨਹੀਂ ਕਰ ਉਹ ਫਾਇਰ ਹੋ ਗਿਆ ਚੱਕੀ ਦਾ ਜਰਨੀ ਵਾਲੀ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡ ਜਿਹੜਾ ਉਹ ਫਾਇਰ ਹੋ ਗਿਆ ਉਸ ਦਾ ਖਰਾਬ ਪੈਨਿਕ ਵੀ ਕ੍ਰੀਏਟ ਹੋ ਗਿਆ ਉਸ ਬਾਕੀ ਇਹਦੇ ਵਿੱਚ ਲੋਅ ਜਿਹੜੀ ਕਰਨੀ ਹੈ ਜਿਹੜੀ ਮੁੜਲੀ ਗਾਮ ਸਾਹਮਣੇ ਹੀ ਹੈ ਕਿ ਜਿਹੜੇ ਗਰੂਪ ਰਾਈਫਲ ਥੱਲੇ ਡਿੱਗੀ ਜਿਹਦੇ ਬਾਅਦ ਉਹ ਔਰਤਾਂ ਫਾਇਰ ਹੋ ਗਏ ਤੇ ਉਹ ਬਹੁਤ ਸਰਾਉਂਜੜੇ ਫਾਇਰ ਹੋ ਸਰ ਗਨਮੈ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ ਉਹ ਬੈਂਕ ਦੇ ਅੰਦਰ ਅਗਨ ਆਪ ਨਹੀਂ ਲਿਆ ਸਕਦੇ ਨੇ ਵੀ ਐਸ ਪਰ ਇਨਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀੰ ਬੰਦਾ ਆਪਣੀ ਕੋਈ ਵੀ ਗੱਲ ਨਹੀਂ ਲੈ ਕੇ ਜਾ ਸਕਦਾ ਸਿੰਘ ਜਿਹੜਾ ਇਸ ਬੈਂਕ ਦਾ ਕਰਮਚਾਰੀ ਨਾ ਪੋਸਟ ਬੈਂਕ ਦਾ ਜਿਹੜਾ ਕਰਮਚਾਰੀ ਬਾਹਰ ਏਡੇ ਰਿਹਾ ਤਾਂ ਅੰਦਰ ਕਿਸੇ ਨੂੰ ਵੀ ਕੋਈ ਫਾਇਰ ਆਫਲ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ ਕਿਸੇਾਈ ਗੱਲ ਨੂੰ ਆਪਾਂ ਡਾਉਟਰੀ ਜਿਹੜੀ ਗੱਲ ਕਰਦੇ ਜਿਹੜੀ ਕਰਦੇ